ਕਨ ਸ਼ਰਮ ਨਾਲ ਸਿਰ ਝੁਕ ਗਿਆ ਜਦੋਂ ਅਮਰੀਕਾ ਤੋਂ 104 ਭਾਰਤੀਆਂ ਨੂੰ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਹੱਥਾਂ 'ਚ ਹਥਕੜੀਆਂ ਪਾ ਕੇ ਅਮਰੀਕੀ ਸੈਨਾ ਦੇ ਜਹਾਜ਼ ਤੇ ਵਿੱਚ ਹਿੰਦੁਸਤਾਨ ਜਿਹੜਾ ਲਿਆਂਦਾ ਗਿਆ ਔਰ ਉਸ ਤੋਂ ਵੱਡੀ ਸ਼ਰਮ ਉਦੋਂ ਹੋਈ ਕਿ ਇਹਨਾਂ ਨੌਜਵਾਨਾਂ ਦੇ ਜ਼ਖਮਾਂ ਤੇ ਉੱਤੇ ਮਰਮ ਲਾਉਣ ਦੀ ਬਜਾਏ ਹਰਿਆਣਾ ਜਿੱਥੇ ਕਿ ਬੀਜੇਪੀ ਦੀ ਸਰਕਾਰ ਹੈ ਜਿਹੜੀ ਆਪਣੇ ਆਪ ਨੂੰ ਦੁਨੀਆ ਤੋਂ ਸਭ ਤੋਂ ਵੱਡੀ ਪਾਰਟੀ ਕਹਿੰਦੀ ਹੈ ਉੱਥੋਂ ਦੀ ਸਰਕਾਰ ਇਹਨਾਂ ਨੌਜਵਾਨਾਂ ਨੂੰ ਕੈਦੀਆਂ ਵਾਲੀ ਬੱਸ ਦੇ ਵਿੱਚ ਪੁਲਿਸ ਦੀ ਬੱਸ ਦੇ ਵਿੱਚ ਕੈਦੀਆਂ ਵਾਗ ਲੈ ਕੇ ਗਈ ਮੋਦੀ ਸਾਹਿਬ ਤੁਸੀਂ ਤੇ ਕਹਿੰਦੇ ਸੀ ਦੁਨੀਆ 'ਚ ਹਿੰਦੁਸਤਾਨ ਦਾ ਢੰਕਾ ਵੱਜ ਰਿਹਾ ਤੁਸੀਂ ਤੇ ਕਹਿੰਦੇ ਸੀ ਕਿ ਹਿੰਦੁਸਤਾਨ ਵਿਸ਼ਵ ਗੁਰੂ ਹੈ ਤੁਸੀਂ ਤਾਂ ਕਹਿੰਦੇ ਸੀ ਕਿ ਤੁਸੀਂ ਦੇਸ਼ ਦਾ ਸਿਰ ਝੁਕਣ ਨਹੀਂ ਦਿੰਦੇ ਫਿਰ ਤੁਹਾਡੇ ਰਾਜ ਦੇ ਵਿੱਚ ਹੋ ਕੀ ਰਿਹਾ ਔਰ ਤੁਸੀਂ ਤਾਂ ਟਰੰਪ ਦੀ ਜੋਨ ਕੰਪੇਨ ਦੇ ਵਿੱਚ ਹਿੱਸਾ ਲੈਣ ਵੀ ਜਾਂਦੇ ਹੋ ਉਹਦੇ ਲਈ ਕੰਪੇਨ ਵੀ ਕਰਨ ਜਾਂਦੇ ਹੋ ਪਰ ਉਸ ਤੋਂ بڑا 파ਖੇ ਹੈਗਾ ਕਿ ਸਾਰਾ ਮੀਡੀਆ ਵੀ ਇਸ ਮੁੱਦੇ ਦੇ ਉੱਤੇ ਚੁੱਪ ਹੈਗਾ ਕੁਝ ਸਵਾਲ ਹੀ ਨਹੀਂ ਕਰ ਰਿਹਾ ਸਰਕਾਰ ਮਤਲਬ ਇਸ ਤੋਂ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ ਇਹ ਜਿਹੜੇ ਨੌਜਵਾਨ ਨੇ ਜੇ ਬਾਹਰਲਾ ਹੁਕਮਾਂ ਦੇ ਵਿੱਚ ਗਏ ਨੇ ਤਾਂ ਇਥੋਂ ਦੀ ਸਰਕਾਰਾਂ ਮਤਲਬ ਜਿਨ੍ਹਾਂ ਨੇ ਉਹਨਾਂ ਨੂੰ ਹਸਕਾਰ ਦੇਣਾ ਸੀ ਜੋ ਉਹਨਾਂ ਨੂੰ ਰੁਜ਼ਗਾਰ ਹੋ ਸਕਕੀ ਦੀ ਸਰਕਾਰਾਂ ਨੇ ਦਿੱਤਾ ਹੁਣ ਕਿਉਂ ਜਾਂਦੇ ਉਹ ਵਾਪਸ ਵੀਕਰ ਕੋਈ ਸੁਪਨੇ ਲੈ ਕੇ ਆ ਰਹੇ ਹੋਗੇ ਸਭ ਘੱਟੋ ਘੱਟ ਉਹਨਾਂ ਨਾਲ ਇੰਦਾ ਦਾ ਵਿਵਹਾਰ ਤਾਂ ਨਹੀਂ ਹੋਣਾ ਚਾਹੀਦਾ ਜਿਹੜੀ ਭਾਜਪਾ ਦੀ ਦਿੱਲੀ ਆ ਹਰਿਆਣੇ ਦੀ ਸਰਕਾਰ ਨੇ ਕੀਤਾ ਹੈਗਾ ਕਿਵੇਂ ਜਿਹੜੀਆਂ ਪੁਲਿਸ ਦੀਆਂ ਬੱਸਾਂ ਦੇ ਵਿੱਚ ਕੈਦੀਆਂ ਵਾਲੀ ਬੱਸਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਗਈ ਹੈ ਇਹ ਬਹੁਤ ਸ਼ਰਮਨਾਕਾਰਾ ਹੈਗਾ ਸਿਰ ਚੁਖਦਾ ਇਸ ਮੁੱਦੇ ਦੇ ਉੱਤੇ ਪਰ ਅਸੀਂ ਅਪੀਲ ਕਰਦੇ ਹਾਂ ਮੋਦੀ ਸਾਹਿਬ ਨੂੰ ਕਿ ਮੋਦੀ ਸਾਹਿਬ ਤਰੰਤ ਤੁਹਾਡੇ ਮਿੱਤਰ ਨੇ ਤੁਸੀਂ ਉਹਨਾਂ ਨਾਲ ਕੰਪੇਨ ਵੀ ਕਰਕੇ ਆਇਓ ਘੱਟੋ ਘੱਟ ਉਹਨਾਂ ਨਾਲ ਗੱਲਬਾਤ ਤਾਂ ਕਰੋ ਕਿ ਜੇਕਰ ਮਤਲਬ ਇਸ ਤਰੀਕੇ ਨਾਲ ਹੁੰਦਾ ਰਹੇਗਾ ਤਾਂ ਦੇਸ਼ ਦਾ ਜਿਹੜਾ ਹੈਗਾ ਆਪਣੇ ਆਪ ਹੀ ਸ਼ਰਮ ਚੁੱਕਿਆ ਨਾਲ ਸ਼ਰਮ ਨਾਲ ਸਿਰ ਝੁਕ ਗਿਆ ਜਦੋਂ ਅਮਰੀਕਾ ਤੋਂ 104 ਭਾਰਤੀਆਂ ਨੂੰ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਹੱਥਾਂ 'ਚ ਹਥਕੜੀਆਂ ਪਾ ਕੇ ਅਮਰੀਕੀ ਸੈਨਾ ਦੇ ਜਹਾਜ਼ ਤੇ ਵਿੱਚ ਹਿੰਦੁਸਤਾਨ ਜਿਹੜਾ ਲਿਆਂਦਾ ਗਿਆ ਔਰ ਉਸ ਤੋਂ ਵੱਡੀ ਸ਼ਰਮ ਉਦੋਂ ਹੋਈ ਕਿ ਇਹਨਾਂ ਨੌਜਵਾਨਾਂ ਦੇ ਜ਼ਖਮਾਂ ਤੇ ਉੱਤੇ ਮਰਮ ਲਾਉਣ ਦੀ ਬਜਾਏ ਹਰਿਆਣਾ ਜਿੱਥੇ ਕਿ ਭਾਜਪਾ ਦੀ ਸਰਕਾਰ ਹੈ ਜਿਹੜੀ ਆਪਣੇ ਆਪ ਨੂੰ ਦੁਨੀਆ ਤੋਂ ਸਭ ਤੋਂ ਵੱਡੀ ਪਾਰਟੀ ਕਹਿੰਦੀ ਹੈ ਉੱਥੋਂ ਦੀ ਸਰਕਾਰ ਇਹਨਾਂ ਨੌਜਵਾਨਾਂ ਨੂੰ ਕੈਦੀਆਂ ਵਾਲੀ ਬੱਸ ਦੇ ਵਿੱਚ ਪੁਲਿਸ ਦੀ ਬੱਸ ਦੇ ਵਿੱਚ ਕੈਦੀਆਂ ਵਾਂਗ ਲੈ ਕੇ ਗਈ ਮੋਦੀ ਸਾਹਿਬ ਤੁਸੀਂ ਤੇ ਕਹਿੰਦੇ ਸੀ ਦੁਨੀਆ 'ਚ ਹਿੰਦੁਸਤਾਨ ਦਾ ਢੰਕਾ ਵੱਜ ਰਿਹਾ ਤੁਸੀਂ ਤੇ ਕਹਿੰਦੇ ਸੀ ਕਿ ਹਿੰਦੁਸਤਾਨ ਵਿਸ਼ਵ ਗੁਰੂ ਹੈ ਤੁਸੀਂ ਤਾਂ ਕਹਿੰਦੇ ਸੀ ਕਿ ਤੁਸੀਂ ਦੇਸ਼ ਦਾ ਸਿਰ ਝੁਕਣ ਨਹੀਂ ਦਿੰਦੇ ਫਿਰ ਤੁਹਾਡੇ ਰਾਜ ਦੇ ਵਿੱਚ ਹੋ ਕੀ ਰਿਹਾ ਔਰ ਤੁਸੀਂ ਤਾਂ 트ੰਪ ਦੀ ਜੋਨ ਕੰਪੇਨ ਦੇ ਵਿੱਚ ਹਿੱਸਾ ਲੈਣ ਵੀ ਜਾਂਦੇ ਹੋ ਉਹਦੇ ਲਈ ਕੰਪੇਨ ਵੀ ਕਰਨ ਜਾਂਦੇ ਹੋ ਪਰ ਉਸ ਤੋਂ ਬਾਹਰ ਆ ਪੱਖੇ ਹੈਗਾ ਕਿ ਸਾਰਾ মিডিਆ ਵੀ ਇਸ ਮੁੱਦੇ ਦੇ ਉੱਤੇ ਚੁੱਪ ਹੈਗਾ ਕੋਈ ਸਵਾਲ ਹੀ ਨਹੀਂ ਕਰ ਰਿਹਾ ਸਰਕਾਰ ਨੂੰ ਮਤਲਬ ਇਸ ਤੋਂ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ ਇਹ ਜਿਹੜੇ ਨੌਜਵਾਨ ਨੇ ਜੇ ਬਾਹਰਲਾ ਹੁਕਮਾਂ ਦੇ ਵਿੱਚ ਗਏ ਨੇ ਤਾਂ ਇਥੋਂ ਦੀ ਸਰਕਾਰਾਂ ਮਤਲਬ ਜਿਨ੍ਹਾਂ ਨੇ ਉਹਨਾਂ ਨੂੰ ਰੁਜ਼ਗਾਰ ਦੇਣਾ ਸੀ ਜੋ ਉਹਨਾਂ ਨੂੰ ਰੁਜ਼ਗਾਰ ਹੋ ਸਕਤੀ ਸੀ ਸਰਕਾਰਾਂ ਨੇ ਦਿੱਤਾ ਹੁੰਦਾ ਕਿਉਂ ਜਾਂਦਾ ਉਹ ਵਾਪਸ ਵੀ ਘਰ ਟੇ ਕੋਈ ਸੁਪਨੇ ਲੈ ਕੇ ਆ ਰਹੇ ਹੋਗੇ ਸਭ ਘੱਟੋ ਘੱਟ ਉਹਨਾਂ ਨਾਲ ਜਾਂਦਾ ਦਾ ਹਰ ਤਨੀ ਹੋਣਾ ਚਾਹੀਦਾ ਜਿਹੜੀ ਭਾਜਪੀ ਦਿੱਲੀ ਆ ਅਖਰੀਆਨੇ ਦੀ ਸਰਕਾਰ ਨੇ ਕੀਤਾ ਹੈਗਾ ਕਿਵੇਂ ਜਿਹੜੀਆਂ ਪੁਲਿਸ ਦੀਆਂ ਬੱਸਾਂ ਦੇ ਵਿੱਚ ਕੈਦੀਆਂ ਵਾਲੀ ਬੱਸਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਗਈ ਹੈ ਇਹ ਬਹੁਤ ਸ਼ਰਮਨਾਕ ਕਾਰਾ ਹੈਗਾ ਸਿਰ ਚੁਖਦਾ ਇਸ ਮੁੱਦੇ ਦੇ ਉੱਤੇ ਪਰ ਅਸੀਂ ਅਪੀਲ ਕਰਦੇ ਹਾਂ ਮੋਦੀ ਸਾਹਿਬ ਨੂੰ ਕਿ ਮੋਦੀ ਸਾਹਿਬ ਤਰੰਗ ਤੇ ਤੁਹਾਡੇ ਮਿੱਤਰ ਨੇ ਤੁਸੀਂ ਉਹਨਾਂ ਨਾਲ ਕੰਪੇਨ ਵੀ ਕਰਕੇ ਆਏ ਹੋ ਘਟੂ ਘਟ ਉਹਨਾਂ ਨਾਲ ਗੱਲਬਾਤਾਂ ਕਰੋ ਕਿ ਜੇਕਰ ਬਤਨ ਇਸ ਤਰੀਕੇ ਨਾਲ ਹੁੰਦਾ ਰਹੇਗਾ ਕਿਉਂਕਿ ਦੇਸ਼ਤਾ ਜਿਹੜਾ ਹੈਗਾ ਆਪਣੇ ਆਪ ਹੀ ਝੁੱਕ ਗਿਆ